ਜਿਹੜੇ ਜਿਹੜੇ ਲੋਕ ਸਰ੍ਹੋਂ ਦਾ ਸਾਗ ਖਾਂਦੇ ਨੇ, ਉਹਨਾਂ ਨੂੰ ਆਹ ਖਤਰਨਾਕ ਬਿਮਾਰੀਆਂ ਨਹੀਂ ਲੱਗਦੀਆਂ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕਾਂ ਨੂੰ ਹਾਰਟ ਦੀਆਂ, ਖੂਨ ਦੀਆਂ, ਅੱਖਾਂ ਦੀਆਂ, ਕੈਂਸਰ ਦੀਆਂ ਅਤੇ ਹੋਰ ਕਈ ਤਰ੍ਹਾਂ ਦੇ ਪੇਟ ਦੇ ਰੋਗਾਂ ਨਾਲ ਪ੍ਰਭਾਵਿਤ ਨੇ। ਲੇਕਿਨ ਜਿਹੜੇ ਚਾਹੁੰਦੇ ਨੇ ਕਿ ਉਹਨਾਂ ਨੂੰ ਇਹੋ ਜਿਹੇ ਰੋਗਾਂ ਤੋਂ ਛੁਟਕਾਰਾ ਮਿਲ ਜਾਵੇ, ਤਾਂ ਫਿਰ ਸਰਦੀਆਂ ਦੇ ਮੌਸਮ ਦੇ ਵਿੱਚ ਸਾਗ ਨੂੰ ਜ਼ਰੂਰ ਖਾਣਾ ਚਾਹੀਦਾ। ਜੇ ਉਹ ਸਰ੍ਹੋਂ ਦਾ ਸਾਗ ਹੋਵੇ ਤਾਂ ਹੋਰ ਵੀ ਵਧੀਆ, ਕਿਉਂਕਿ ਹੁਣ ਕਈ ਕਹਿਣਗੇ ਸਰ੍ਹੋਂ ਦੇ ਸਾਗ ਤੋਂ ਬਿਨਾਂ ਹੋਰ ਵੀ ਕੋਈ ਸਾਗ ਹੁੰਦਾ। ਹੁਣ ਉਹਦੇ 'ਚ ਵੀ ਕਈ ਤਰ੍ਹਾਂ ਦੇ ਸਾਗ ਪਾਏ ਜਾਂਦੇ ਨੇ ਜਾਂ ਹੁੰਦੇ ਨੇ, ਜਿਵੇਂ ਪਾਲਕ ਦਾ ਸਾਗ ਹੋ ਗਿਆ ਜਾਂ ਮੰਨ ਲਓ ਕਿ ਕਈ ਤਰ੍ਹਾਂ ਦੇ ਹੋਰ। ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਲੋਕ ਸਾਗ ਖਾਂਦੇ ਨੇ, ਸਾਗ ਖਾਣ ਦੇ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਨੇ। ਜਿਵੇਂ ਤੁਸੀਂ ਸਭ ਜਾਣਦੇ ਹੋ ਕਿ ਸਾਗ ਦੇ ਵਿੱਚ ਜਿਹੜੇ ਨੇ ਉਹ 'ਚ vitamin A, vitamin B12, vitamin C, vitamin D, calcium, iron, potassium, phosphorus, minerals, protein ਆਦਿ ਅਤੇ ਹੋਰ ਫਾਈਬਰ ਵਰਗੇ ਤੱਤ ਪਾਏ ਜਾਂਦੇ ਨੇ, ਜਿਹੜੇ ਤੱਤ ਸਾਡੇ ਸਿਹਤ ਦੇ ਲਈ ਬਹੁਤ ਹੀ ਵਰਦਾਨ ਨੇ, ਜਾਂ ਆਪਾਂ ਇੰਜ ਕਹਿ ਲਈਏ ਕਿ ਸਾਡੇ ਸਿਹਤ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ, ਕੈਂਸਰਾਂ ਤੋਂ ਬਚਾਉਂਦੇ ਨੇ ਇਹ ਵਾਲੇ ਤੱਤ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਦੇ ਰੋਗ ਲੱਗਦੇ ਨੇ, ਲੇਕਿਨ ਜਿਹੜੇ ਲੋਕ ਸਾਗ ਖਾਂਦੇ ਨੇ, ਸਾਗ ਖਾਂਦੇ ਨੇ ਤਾਂ ਉਹਨਾਂ ਲੋਕਾਂ ਨੂੰ ਕੋਲਨ ਦਾ ਕੈਂਸਰ, ਜਿਵੇਂ ਛਾਤੀ ਦਾ ਕੈਂਸਰ ਜਾਂ ਕਈ ਤਰ੍ਹਾਂ ਦੇ ਹਾਰਟ ਦੇ ਨਾਲ ਜੁੜੀਆਂ, ਫੇਫੜੇ ਨਾਲ ਜੁੜੇ ਹੋਈਆਂ ਬਿਮਾਰੀਆਂ, ਜਿਹੜੀਆਂ ਕੈਂਸਰ ਦੇ ਰੋਗ ਨੇ, ਉਹਨਾਂ ਨੂੰ ਨਹੀਂ ਲੱਗਦੇ। ਨਾਲ ਦੀ ਨਾਲ ਹੀ ਉਹਨਾਂ ਲੋਕਾਂ ਦਾ ਜਿਹੜਾ ਬੀਪੀ ਵੱਧਦਾ ਬਹੁਤ ਜ਼ਿਆਦਾ, ਉਹ ਵੀ ਕੰਟਰੋਲ 'ਚ ਰਹਿੰਦਾ। ਇਸ ਤੋਂ ਇਲਾਵਾ ਹੱਡੀਆਂ ਬਹੁਤ ਮਜ਼ਬੂਤ ਰਹਿੰਦੀਆਂ ਨੇ, ਕਿਉਂਕਿ ਹੱਡੀਆਂ ਨੂੰ ਬਹੁਤ ਸਾਰੀ ਮਾਤਰਾ 'ਚ ਕੈਲਸ਼ੀਅਮ ਮਿਲਦਾ ਸਾਡੇ ਸਰੀਰ ਦੇ ਲਈ, ਜੋ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਸਾਗ ਇੱਕ ਵੱਡੀ ਮਾਤਰਾ 'ਚ ਕੈਲਸ਼ੀਅਮ ਦਾ ਪ੍ਰਤੀਕ ਆ, ਜੋ ਸਾਡੇ ਸਰੀਰ ਨੂੰ ਦਿੰਦਾ। ਨਾਲ ਦੀ ਨਾਲ ਜਿਹੜੀਆਂ ਸਾਡੀਆਂ ਅੱਖਾਂ ਦੀ ਰੋਸ਼ਨੀ ਆ, ਤੁਸੀਂ ਵੇਖਿਓ ਦਿਹਾਤੀ ਸੈਕਟਰ ਦੇ ਲੋਕ ਜਾਂ ਜਿਹੜੇ ਭੈਣ ਭਰਾ ਸਾਗ ਖਾਂਦੇ ਨੇ, ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਬਹੁਤ ਜ਼ਿਆਦਾ ਤੇਜ਼ ਆ, ਕਿਉਂਕਿ ਉਹ 'ਚ ਵਿਟਾਮਿਨ ਏ ਬਹੁਤ ਸਾਰੀ ਮਾਤਰਾ 'ਚ ਪਾਇਆ ਜਾਂਦਾ। ਨਾਲ ਦੀ ਨਾਲ ਇੱਥੇ ਕਈਆਂ ਲੋਕਾਂ ਨੇ ਕੀ ਕੀਤਾ, ਜਿਹੜੀਆਂ ਕੰਪਨੀਆਂ ਨੇ ਜਾਂ ਉਹ ਲੋਕ ਜਿਨ੍ਹਾਂ ਨੂੰ ਪਤਾ ਕਿ ਸਾਗ ਦੇ ਇੰਨੇ ਜ਼ਿਆਦਾ ਫਾਇਦੇ ਨੇ, ਉਹਨਾਂ ਨੇ ਕੁਝ ਨਾਟਕਾਂ ਦੇ ਵਿੱਚ, ਕੁਝ ਲੋਕਾਂ ਦੇ ਵਿੱਚ ਇੰਜ ਦਾ ਪ੍ਰਚਾਰ ਕੀਤਾ ਕਿ ਸਾਗ ਖਾਣਾ ਇੱਕ ਗਲਤ ਜਿਹੀ ਗੱਲ ਆ। ਤੇ ਸਾਡੇ ਵੀ ਕੁਝ ਕੁ ਲੋਕ ਵੇਖੋ ਵੇਖੀ ਮੂਰਖ ਕਿਸਮ ਦੀ ਸੋਚ ਦੇ ਲੋਕ ਸਾਗ ਤੇ ਕਮੈਂਟ ਕਰਦੇ ਨੇ ਕਿ ਸਾਗ ਇੱਕ ਵਾਰੀ ਧਰ ਲਓ ਜੀ, 4 ਦਿਨ ਨਹੀਂ ਮੁੱਕਦਾ, ਸਾਗ ਧਰ ਲਓ ਜੀ, 3 ਦਿਨ ਨਹੀਂ ਮੁੱਕਦਾ। ਹੁਣ ਗਲਤੀ ਤੇ ਪਈ ਬਣਾਉਣ ਵਾਲੇ ਦੀ ਹੈ। ਮੰਨ ਲਓ ਜੇ ਕੋਈ ਤੁਸੀਂ ਸ਼ਾਹੀ ਪਨੀਰ ਖਾਣਾ ਪਸੰਦ ਕਰਦੇ ਹੋ, ਜੇ ਤੁਸੀਂ ਬਹੁਤ ਸਾਰਾ ਮਾਤਰਾ 'ਚ ਬਣਾ ਲੈਂਦੇ ਹੋ, ਤੁਹਾਡੇ ਘਰ 10 ਦਿਨ ਪਿਆ ਰਹਿੰਦਾ, ਤੇ ਕੀ ਉਹ ਸ਼ਾਹੀ ਪਨੀਰ ਜਾਂ ਪਨੀਰ ਦੀ ਸਬਜ਼ੀ ਮਾੜੀ ਹੋ ਗਈ? ਗਲਤੀ ਤਾਂ ਸਾਡੀ ਹੈ ਨਾ, ਅਸੀਂ ਲੋੜ ਤੋਂ ਵੱਧ ਕਿਉਂ ਬਣਾਉਂਦੇ ਆ? ਹਮੇਸ਼ਾ ਸਾਗ ਵੀ ਜਿਹੜਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਦੋ ਟਾਈਮ ਸਵੇਰੇ ਜਾਂ ਸ਼ਾਮਾਂ ਨੂੰ ਹੀ ਖਾਧਾ ਜਾਵੇ, ਜਦੋਂ ਵੀ ਬਣਾਉਣਾ ਹੋਵੇ। ਜ਼ਰੂਰੀ ਨਹੀਂ ਹੈ ਕਿ ਆਪਾਂ 3-4 ਦਿਨ, 5 ਦਿਨ ਖਾਣਾ ਹੈ।
ਹੁਣ ਕਈ ਕਹਿਣਗੇ ਜੀ ਤੜਕਾ ਲਾ ਕੇ ਸਾਗ ਹੋਰ ਵੀ ਸਵਾਦ ਲੱਗਦਾ, ਇਹ ਉਹਨਾਂ ਦਾ ਆਪਣਾ ਟੇਸਟ ਆ। ਸਾਗ ਇੱਕ ਅਜਿਹੀ ਸਬਜ਼ੀ ਆ, ਇਹ ਅਜਿਹਾ ਵਰਦਾਨ ਆ ਸਾਡੇ ਸਰਦੀਆਂ ਦੇ ਮੌਸਮ ਦੇ ਵਿੱਚ ਸਾਡੇ ਸਰੀਰ ਲਈ, ਜੋ ਸਾਨੂੰ ਮਤਲਬ ਜਦੋਂ ਸਾਡਾ ਖੂਨ ਪੂਰਾ ਕਰਦਾ ਤਾਂ ਫਿਰ ਅਸੀਂ ਛੇਤੀ ਮਰਦੇ ਨਹੀਂ। ਸਾਡੀਆਂ ਹੱਡੀਆਂ ਨੂੰ ਕੈਲਸ਼ੀਅਮ ਮਿਲਦਾ, ਅਸੀਂ ਹੱਡੀਆਂ ਕੜਕੜ ਨਹੀਂ ਕਰਦੀਆਂ, ਅਸੀਂ ਬੁੱਢੇ ਨਹੀਂ ਹੁੰਦੇ, ਸਾਡੇ ਝੁਰੜੀਆਂ ਨਹੀਂ ਪੈਂਦੀਆਂ ਅੱਖਾਂ ਆਲੇ ਦੁਆਲੇ, ਸਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਰਹਿੰਦੀ ਆ। ਇਸ ਕਰਕੇ ਸਾਗ ਜਿਹੜਾ ਨਾ ਇਹ ਹਰ ਇੱਕ ਨੂੰ ਖਾਣਾ ਚਾਹੀਦਾ, ਕਿਉਂਕਿ ਸਾਗ ਜਦੋਂ ਖਾਣਾ ਹੈ ਨਾ, ਫਿਰ ਇਹਨੂੰ ਬਣਾਉਣ ਲੱਗਿਆਂ ਵੀ ਨਹੀਂ ਗਲਤੀ ਕਰਨੀ ਚਾਹੀਦੀ। ਜੇ ਅਸੀਂ ਸਾਗ ਕਿਤੇ ਐਲੂਮੀਨੀਅਮ ਦੇ ਬਰਤਨ 'ਚ ਬਣਾ ਲਿਆ, ਬਰਤਨ ਦੇ ਵਿੱਚ ਬਣਾ ਲਿਆ, ਤੇ ਸਮਝ ਲਓ ਕਿ ਸਾਗ ਅਸੀਂ ਸਾਰਾ ਹੀ ਰੱਦੀ ਕਰਤਾ। ਕਹਿਣ ਤੋਂ ਭਾਵ ਕਿ ਉਹ 'ਚੋਂ 93, 93% ਤੱਤ ਆਪਾਂ ਖੁਦ ਹੀ ਮਾਰ ਦਿੱਤੇ ਤੇ ਫਿਰ ਉਹ 'ਚ 7% ਤੱਤ ਬਚੇ ਤੇ ਉਹ ਖਾਣ ਦਾ ਸਾਨੂੰ ਕੀ ਫਾਇਦਾ? ਜੇ ਅਸੀਂ ਸਾਗ ਜਾਂ ਮਤਲਬ ਤੌੜੀ 'ਚ ਬਣਾ ਲਈਏ ਜਾਂ ਪ੍ਰੈਸ਼ਰ ਕੁੱਕਰ ਹੋਵੇ ਜਾਂ ਮਤਲਬ ਚੰਗੀ ਸਟੀਲ ਦਾ ਹੋਵੇ ਜਾਂ ਮੰਨ ਲਓ ਕਿ ਕਿਤੇ ਉਹ ਆਪਾਂ ਕਹਿ ਸਕਦੇ ਤਾਂਬੇ ਦੀ ਧਾਤ ਦਾ ਹੋਵੇ, ਤਾਂ ਫਿਰ ਤਾਂ ਵਰਦਾਨ ਆ। ਜੇਕਰ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇ, ਉਹ ਹਮੇਸ਼ਾ ਤੌੜੀ ਦੇ ਵਿੱਚ ਹੀ ਸਾਗ ਬਣਾਉਂਦੀਆਂ ਨੇ। ਜਿਹੜਾ ਤੌੜੀ ਸਾਗ ਬਣਦਾ ਉਹ ਬਹੁਤ ਹੀ ਵਧੀਆ, ਤੇ ਜੇ ਉਹਨੂੰ ਅੱਗ ਤੇ ਬਣਾਇਆ ਜਾਵੇ, ਮਿੱਠੀ ਮਿੱਠੀ ਅੱਗ ਤੇ, ਤਾਂ ਹੋਰ ਵੀ ਵਧੀਆ ਹੋ ਜਾਂਦਾ। ਹਮੇਸ਼ਾ ਇਸ ਗੱਲ ਦਾ ਖਿਆਲ ਰੱਖਿਆ ਜਾਣਾ ਚਾਹੀਦਾ ਕਿ ਸਾਗ ਬਣਾਉਣ ਸਮੇਂ ਉਹਨੂੰ ਕਦੀ ਵੀ ਐਲੂਮੀਨੀਅਮ ਦੇ ਬਰਤਨ 'ਚ ਨਹੀਂ ਬਣਾਉਣਾ ਚਾਹੀਦਾ। ਨਾਲੇ ਉਲਟਾ ਐਲੂਮੀਨੀਅਮ ਦੇ ਨਾਲ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਤੇ ਨਾਲ ਹੀ ਸਾਗ ਦਾ ਟੇਸਟ ਵੀ ਖਤਮ ਹੋ ਜਾਂਦਾ, ਕਿਉਂਕਿ ਜਿਹੜੀਆਂ ਸਾਡੀਆਂ ਵੱਡੀਆਂ ਮਾਵਾਂ ਭੈਣਾਂ ਨੇ, ਉਹ ਇਸ ਗੱਲ ਨੂੰ ਖਿਆਲ ਰੱਖਦੀਆਂ ਨੇ ਕਿ ਕਿਹੜੀ ਚੀਜ਼ ਕਿੰਜ ਬਣਾਈ ਜਾਣੀ ਚਾਹੀਦੀ ਆ। ਇਸ ਕਰਕੇ ਸਾਗ ਖਾਣ ਵਾਲੀ ਸਬਜ਼ੀ ਆ, ਬਹੁਤ ਸਵਾਦੀ ਸਬਜ਼ੀ ਆ। ਜਿਹੜੇ ਲੋਕ ਖਾਂਦੇ ਉਹ ਜਾਣਦੇ ਨੇ। ਤੁਸੀਂ ਵੇਖਿਓ, ਅਕਸਰ ਪੰਜਾਬੀ ਲੋਕ ਜਿਹੜੇ ਨੇ ਬੜੇ ਮਾਣ ਦੇ ਨਾਲ ਸਾਗ ਖਾਂਦੇ ਨੇ। ਮੈਂ ਵੀ ਬਹੁਤ ਖੁਸ਼ੀ ਨਾਲ ਸਾਗ ਖਾਂਦਾ ਆ। ਅਸੀਂ ਵੀ ਆਪਣੇ ਘਰ 'ਚ ਜਦੋਂ ਬਣਾਈਏ ਦੋ ਟਾਈਮ, ਵੱਧ ਤੋਂ ਵੱਧ ਜੇ ਕਿਤੇ ਥੋੜ੍ਹਾ ਬਹੁਤਾ ਐਕਸਟਰਾ ਬਚ ਜੇ ਤੀਜੇ ਟਾਈਮ ਖਾਣ ਦੀ ਬਣਦੀ ਆ। ਤੇ ਇਸ ਕਰਕੇ ਮੈਂ ਭਰਾਵਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਗ ਜ਼ਰੂਰ ਖਾਓ, ਇਹ ਤੁਹਾਡੇ ਲਈ ਬਹੁਤ ਵਰਦਾਨ ਆ। ਕੰਪਨੀਆਂ ਨੇ, ਲੋਕਾਂ ਨੇ ਨਾਟਕਾਂ ਦੇ ਰਾਹੀਂ ਇਹ ਤੇ ਸੱਟ ਮਾਰੀ ਹੈ ਕਿ ਲੋਕ ਘੱਟ ਖਾਣ। ਜਦੋਂ ਘੱਟ ਖਾਣਗੇ, ਬਿਮਾਰੀਆਂ ਨਾਲ ਪੀੜਤ ਹੋਣਗੇ, ਦਵਾਈਆਂ ਵੱਲ ਵਧਣਗੇ। ਹੁਣ ਆਪਾਂ ਫੈਸਲਾ ਕਰਨਾ ਕਿ ਅਸੀਂ ਕੰਪਨੀਆਂ ਦੇ ਵੱਲ ਵਧਣਾ ਹੈ ਕਿ ਜਾਂ ਸਿਹਤ ਵੱਲ ਵਧਣਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।